ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ ਤੁਹਾਡੇ ਸਾਹਮਣੇ ਅੱਜ ਫਿਰ ਤੋਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਜੇਕਰ ਵੀਡੀਓ ਤੁਹਾਡੇ ਤੱਕ ਪਹੁੰਚ ਚੁੱਕੀ ਹੈ ਤੇ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ ਤਾਂ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਮੇਰੀ ਹੱਥ ਜੋੜ ਬੇਨਤੀ ਹੈ ਸਾਰੇ ਭੈਣ ਭਰਾਵਾਂ ਨੂੰ ਕਿ ਅੱਜ ਦੀ ਵੀਡੀਓ ਬਹੁਤ ਹੀ ਗਿਆਨਮਈ ਤੇ ਮਹੱਤਵਪੂਰਨ ਹੋਣ ਵਾਲੀ ਹੈ, ਸੋ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ, ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਜਿਹੜਾ ਅੱਧ ਅਧੂਰਾ ਗਿਆਨ ਹੁੰਦਾ ਨਾ, ਉਹ ਕਹਿੰਦੇ ਬਹੁਤ ਖਤਰਨਾਕ ਹੁੰਦਾ। ਸੋ ਵੀਡੀਓ ਫੁੱਲ ਵਾਚ ਜ਼ਰੂਰ ਕਰਿਓ। ਤੇ ਆਓ ਹੁਣ ਆਪਾਂ ਸਾਡੀ ਅੱਜ ਵਾਲੀ ਵੀਡੀਓ ਸਟਾਰਟ ਕਰਦੇ ਹਾਂ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਅੱਜ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ, ਇੱਕ ਭਾਵਨਾ ਨੂੰ ਸਾਂਝਾ ਕਰਾਂਗੇ। ਤੁਸੀਂ ਜੋ ਵਿਸ਼ਵਾਸ, ਭਰੋਸਾ ਅਤੇ ਗੁਰਬਾਣੀ ਦੇ ਲਾਭ ਬਾਰੇ ਸਾਂਝਾ ਕਰਦੇ ਹੋ ਨਾ, ਉਹ ਵੀ ਇੱਕ ਪ੍ਰੇਰਕ ਹੈ ਜਿਹੜਾ ਤੁਹਾਡੇ ਨਾਲ ਕਿਸੇ ਵੀ ਭੈਣ ਭਰਾ ਨਾਲ ਤੁਸੀਂ ਇਹ ਮਤਲਬ ਗੁਰਬਾਣੀ ਦੀ ਕੋਈ ਵੀ ਤੁਕ ਹੈ ਜਾਂ ਕੁਝ ਵੀ ਗੁਰਬਾਣੀ ਦੇ ਰਿਲੇਟਡ ਕੋਈ ਵੀ ਗੱਲ ਤੁਸੀਂ ਕਿਸੇ ਨਾਲ ਸਾਂਝਾ ਕਰਦੇ ਹੋ ਨਾ, ਇਸ ਦੇ ਨਾਲ ਵੀ ਤੁਹਾਨੂੰ ਬਹੁਤ ਹੀ ਪੁੰਨ ਲੱਗਦਾ, ਬਹੁਤ ਹੀ ਵੱਡੇ ਭਾਗਾਂ ਵਾਲੇ ਹੋ ਜਿਹੜੇ ਤੁਸੀਂ ਕਿ ਗੁਰਬਾਣੀ ਦਾ ਗੱਲਾਂ ਇੱਕ ਦੂਸਰੇ ਦੇ ਨਾਲ ਸਾਂਝੀਆਂ ਕਰਦੇ ਨੇ। ਤੇ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕੀ ਕਰਾਂਗੇ ਕਿ ਗੁਰਬਾਣੀ ਪਾਠ ਕਰਨ ਤੋਂ ਬਾਅਦ ਇੱਕ ਖਾਸ ਲੌਕ ਕਿਸ ਤਰ੍ਹਾਂ ਲਗਾਉਣਾ ਹੈ, ਜਿੰਦਰਾ ਕਿਸ ਤਰ੍ਹਾਂ ਲਗਾਉਣਾ, ਜਿਸ ਨਾਲ ਤੁਹਾਡਾ ਹਰ ਕੰਮ ਸੁਖਮਈ ਹੋ ਜੇ, ਤੁਹਾਡੇ ਘਰ ਦੇ ਵਿੱਚ ਕੋਈ ਵੀ ਨੈਗੇਟਿਵਿਟੀ ਨਾ ਆਵੇ, ਤੁਹਾਡੀ ਸਰੀਰ ਦੇ ਵਿੱਚ ਕੋਈ ਵੀ ਮਾੜਾ ਦੁਸ਼ਪ੍ਰਭਾਵ ਨਾ ਪਵੇ। ਇਸ ਤਰ੍ਹਾਂ ਗੁਰੂ ਸਾਹਿਬ ਦੀ ਕਿਰਪਾ ਤੁਹਾਡੇ ਪਰਿਵਾਰ ਉੱਤੇ ਵਰਸਦੀ ਰਹੇ। ਸਭ ਤੋਂ ਪਹਿਲਾਂ ਅਸੀਂ ਇਹ ਗੱਲ ਸਮਝੀਏ ਕਿ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਤਾਂ ਉਹ ਸਿਰਫ ਇੱਕ ਰੂਟੀਨ ਜਾਂ ਰਿਵਾਜ ਨਹੀਂ, ਬਲਕਿ ਗੁਰੂ ਸਾਹਿਬ ਨਾਲ ਆਪਣਾ ਅਟੁੱਟ ਨਾਤਾ ਜੋੜਨ ਦਾ ਸਾਧਨ ਹੈ। ਪਰ ਅਸਲ ਫਲ ਤਦ ਮਿਲਦਾ ਜਦੋਂ ਅਸੀਂ ਪੂਰੇ ਭਰੋਸੇ, ਪੂਰੇ ਵਿਸ਼ਵਾਸ ਨਾਲ ਗੁਰਬਾਣੀ ਜਪਦੇ ਹਾਂ। ਜੇ ਮਨ ਵਿੱਚ ਸ਼ੰਕਾ ਹੋਵੇ, ਫਿਰ ਚਾਹੇ ਅਸੀਂ ਕਿੰਨੀ ਵੀ ਬਾਣੀ ਪੜ੍ਹੀਏ, ਉਹ ਅਸਰ ਪੂਰਾ ਨਹੀਂ ਕਰਦੀ। ਇਹੀ ਗੱਲ ਮੈਂ ਕਈ ਵਾਰ ਤੁਹਾਨੂੰ ਦੱਸ ਚੁੱਕੀ ਹਾਂ। ਜਿਵੇਂ ਜੇ ਕੋਈ ਬੰਦਾ ਬਿਮਾਰੀ ਵਿੱਚ ਦਵਾਈ ਲੈਂਦਾ ਹੈ ਪਰ ਦਿਲੋਂ ਵਿਸ਼ਵਾਸ ਨਹੀਂ ਕਰਦਾ ਕਿ ਇਹ ਦਵਾਈ ਠੀਕ ਮੈਨੂੰ ਕਰੇਗੀ ਜਾਂ ਨਹੀਂ, ਤਾਂ ਦਵਾਈ ਫਿਰ ਅਸਰ ਨਹੀਂ ਕਰਦੀ। ਉਸੇ ਤਰ੍ਹਾਂ ਜਦੋਂ ਤੱਕ ਅਸੀਂ ਗੁਰੂ ਸਾਹਿਬ ਦੇ ਉੱਤੇ ਪੂਰਾ ਭਰੋਸਾ ਨਹੀਂ ਰੱਖਦੇ, ਤਦ ਤੱਕ ਅਸੀਂ ਗੁਰਬਾਣੀ ਦੇ ਅਸਲ ਫਲ ਨੂੰ ਮਹਿਸੂਸ ਨਹੀਂ ਕਰ ਪਾਉਂਦੇ। ਮੈਨੂੰ ਯਾਦ ਹੈ ਕਿ ਕਈ ਵਾਰ ਲੋਕ ਕਹਿੰਦੇ ਨੇ ਕਿ ਬਾਣੀ ਜਪ ਕੇ ਵੀ ਕੁਝ ਨਹੀਂ ਹੁੰਦਾ।
ਪਰ ਮੈਂ ਹਮੇਸ਼ਾ ਇਹੀ ਕਹਿੰਦੀ ਹਾਂ ਕਿ ਜੇ ਮਨ ਵਿੱਚ ਇਹੋ ਜਿਹਾ ਖਿਆਲ ਆ ਹੋਵੇ ਨਾ, ਤਾਂ ਫਿਰ ਕੁਝ ਵੀ ਨਹੀਂ ਹੋਣਾ, ਭਾਵੇਂ ਜਿੰਨੀ ਮਰਜ਼ੀ ਗੁਰਬਾਣੀ ਜਪੀ ਜਾਓ। ਜਦੋਂ ਤੁਹਾਡੇ ਮਨ ਦੇ ਵਿੱਚ ਪਹਿਲਾਂ ਹੀ ਨੈਗੇਟਿਵਿਟੀ ਭਰੀ ਹੋਈ ਹੈ, ਫਿਰ ਤੁਹਾਡਾ ਕੋਈ ਵੀ ਕਾਰਜ ਪੂਰਾ ਨਹੀਂ ਹੋਵੇਗਾ, ਕਿਉਂਕਿ ਜਿੱਥੇ ਭਰੋਸਾ ਨਹੀਂ ਉੱਥੇ ਕਿਰਪਾ ਦਾ ਦਰਵਾਜ਼ਾ ਕਿਵੇਂ ਖੁੱਲ੍ਹੇਗਾ। ਮੇਰੇ ਆਪਣੇ ਤਜਰਬੇ ਵਿੱਚ ਕਈ ਵਾਰ ਦੱਸਿਆ ਹੈ ਕਿ ਬਹੁਤ ਸਾਰੇ ਪਰਿਵਾਰ ਇੰਨੇ ਸੁਖੀ, ਇੰਨੇ ਖੁਸ਼ਹਾਲ ਹਨ, ਸਿਰਫ ਇਸ ਕਰਕੇ ਕਿ ਉਹ ਹਰ ਕੰਮ ਤੋਂ ਬਾਅਦ ਗੁਰੂ ਸਾਹਿਬ ਦਾ ਧੰਨਵਾਦ ਕਰਦੇ ਹਨ। ਉਹ ਕਦੇ ਵੀ ਆਪਣੇ ਕੰਮਾਂ ਦਾ ਸਿਰਾ ਆਪਣੇ ਸਿਰ ਨਹੀਂ ਲੈਂਦੇ। ਉਹ ਸਦਾ ਕਹਿੰਦੇ, ਗੁਰੂ ਦੀ ਕਿਰਪਾ ਨਾਲ ਸਭ ਕੁਝ ਹੋਇਆ। ਹੁਣ ਅਸੀਂ ਗੱਲ ਕਰਦੇ ਹਾਂ ਉਹ ਖਾਸ ਸ਼ਬਦ ਦੀ ਜੋ ਤੁਸੀਂ ਪਾਠ ਕਰਨ ਤੋਂ ਬਾਅਦ ਬਿਲਕੁਲ ਲੌਕ ਵਾਂਗ ਲਗਾ ਸਕਦੇ ਹੋ, ਜਿਸ ਤਰ੍ਹਾਂ ਕਿ ਇੱਕ ਜਿੰਦਰੇ ਵਾਂਗ। ਇਹ ਸ਼ਬਦ ਹੈ, ਕਰਨ ਕਰਾਵਣ ਆਪੇ ਆਪ, ਸਦਾ ਸਦਾ ਨਾਨਕ ਹਰ ਜਾਪ। ਇਹ ਪੰਕਤੀ ਇੱਕ ਲੌਕ ਦਾ ਕੰਮ ਕਰਦੀ ਹੈ। ਇਸ ਦਾ ਅਰਥ ਹੈ ਕਿ ਜੋ ਕੁਝ ਵੀ ਕਰਨਾ ਕਰਵਾਉਣਾ ਹੈ, ਉਹ ਗੁਰੂ ਸਾਹਿਬ ਆਪ ਕਰਵਾਉਂਦੇ ਹਨ, ਅਸੀਂ ਸਿਰਫ ਮਾਧਿਅਮ ਹਾਂ। ਇਹ ਸ਼ਬਦ ਜਦੋਂ ਤੁਸੀਂ ਪਾਠ ਤੋਂ ਬਾਅਦ ਜਪਦੇ ਹੋ ਤਾਂ ਇਹ ਇੱਕ ਤਰ੍ਹਾਂ ਦਾ ਤੁਹਾਡੇ ਤੇ ਲੌਕ ਬਣ ਜਾਂਦਾ ਹੈ। ਜਿਵੇਂ ਤਾਲਾ ਲਗਾਉਣ ਤੋਂ ਬਾਅਦ ਲੌਕ ਲਾ ਦਿੱਤਾ ਜਾਂਦਾ ਹੈ ਨਾ, ਕੋਈ ਅਣਚਾਹੀ ਤਾਕਤ ਅੰਦਰ ਨਾ ਆ ਜਾਵੇ, ਉਸੇ ਤਰ੍ਹਾਂ ਇਹ ਸ਼ਬਦ ਤੁਹਾਡੇ ਪਾਠ ਨੂੰ, ਤੁਹਾਡੇ ਮਨ ਨੂੰ, ਤੁਹਾਡੇ ਘਰ ਨੂੰ ਰੂਹਾਨੀ ਤੌਰ ਤੇ ਸੁਰੱਖਿਅਤ ਰੱਖਦਾ ਹੈ। ਇਸ ਵਿੱਚ ਇੱਕ ਬਹੁਤ ਸੁੰਦਰ ਸੰਦੇਸ਼ ਮਿਲਦਾ ਹੈ ਕਿ ਪਹਿਲਾ ਕਦਮ ਸਾਡਾ ਹੁੰਦਾ ਹੈ। ਜਿਵੇਂ ਇੱਕ ਮਹਾਂਪੁਰਖ ਨੇ ਕਿਹਾ ਸੀ ਕਿ ਤੂੰ ਪਹਿਲਾ ਪੈਰ ਤਾਂ ਆਪਣੇ ਆਪ ਚੁੱਕਦਾ, ਦੂਜਾ ਪੈਰ ਫਿਰ ਪਰਮਾਤਮਾ ਦੀ ਕਿਰਪਾ ਦੇ ਨਾਲ ਉੱਠਦਾ। ਸਾਡਾ ਚੁਣਾਵ ਹੈ ਕਿ ਅਸੀਂ ਚੰਗਾ ਕਰਮ ਕਰਨਾ, ਮਾੜਾ ਕਰਮ ਕਰਨਾ ਜਾਂ ਨਾ ਕਰਨਾ। ਪਰ ਜਦੋਂ ਅਸੀਂ ਇੱਕ ਵਾਰ ਚੰਗੇ ਰਸਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ, ਗੁਰੂ ਸਾਹਿਬ ਅਗਲੇ ਸਾਰੇ ਰਾਹ ਸਾਡਾ ਆਸਾਨ ਕਰਦੇ ਹਨ। ਇਹ ਬਹੁਤ ਵੱਡੀ ਗੱਲ ਹੈ ਕਿ ਅਸੀਂ ਆਪਣੇ ਜੀਵਨ ਦੀ ਹਰ ਚੀਜ਼ ਲਈ ਗੁਰੂ ਸਾਹਿਬ ਦਾ ਧੰਨਵਾਦ ਕਰੀਏ। ਸਾਡੇ ਕੋਲ ਜੋ ਵੀ ਹੈ, ਤੰਦਰੁਸਤੀ ਹੈ, ਰਿਸ਼ਤੇ ਨਾਤੇ, ਕਾਰੋਬਾਰ, ਸੰਤਾਨ, ਉਹ ਸਭ ਕੁਝ ਕਿਰਪਾ ਦੀ, ਗੁਰੂ ਦੀ ਦਿੱਤੀ ਹੋਈ ਕਿਰਪਾ ਸਦਕਾ ਹੈ। ਇਹ ਰੋਟੂ ਰੋਟੀ ਗੁਰੂ ਨੇ ਦਿੱਤੀ ਹੈ, ਉਹਦਾ ਵੀ ਸ਼ੁਕਰਾਨਾ। ਇਹ ਆਰਾਮ ਗੁਰੂ ਨੇ ਦਿੱਤਾ, ਉਹਦੇ ਲਈ ਵੀ ਸ਼ੁਕਰਾਨਾ। ਇਹ ਸਰੀਰ ਗੁਰੂ ਨੇ ਦਿੱਤਾ, ਉਹਦੇ ਲਈ ਵੀ ਸ਼ੁਕਰਾਨਾ। ਇਹ ਜੀਵਨ ਗੁਰੂ ਨੇ ਦਿੱਤੀ ਹੈ, ਉਹਦੇ ਲਈ ਵੀ ਸ਼ੁਕਰਾਨਾ। ਗੁਰੂ ਦੀ ਬਖਸ਼ਿਸ਼ ਹੈ। ਤਾਂ ਗੁਰੂ ਸਾਹਿਬ ਕਦੇ ਕਮੀ ਨਹੀਂ ਰਹਿਣ ਦਿੰਦੇ, ਉਹ ਤੇ ਹੋਰ ਵਧਾ ਚੜ੍ਹਾ ਕੇ ਦਿੰਦੇ ਹਨ। ਕਈ ਵਾਰ ਲੋਕ ਕਹਿੰਦੇ ਨੇ ਕਿ ਗੁਰੂ ਸਾਹਿਬ ਆਪ ਕਰਵਾਉਂਦੇ ਹਨ, ਫਿਰ ਸਾਨੂੰ ਸਜ਼ਾ ਕਿਉਂ? ਸੰਤ ਮਹਾਂਪੁਰਖਾਂ ਨੇ ਇਹ ਗੱਲ ਬੜੀ ਸੋਹਣੀ ਤਰ੍ਹਾਂ ਸਮਝਾਈ ਹੈ ਕਿ ਪਹਿਲਾ ਕਦਮ ਸਾਡੀ ਮਰਜ਼ੀ ਦਾ ਹੈ, ਸਾਨੂੰ ਚੰਗਾ ਮਾੜਾ ਸਮਝਣ ਦੀ ਸਮਝ ਦਿੱਤੀ ਹੈ। ਜਿਹੜਾ ਕੰਮ ਅਸੀਂ ਆਪਣੇ ਹੋਸ਼ ਹਵਾਸ ਨਾਲ ਚੁਣਦੇ ਹਾਂ, ਉਹਦੇ ਫਲ ਲਈ ਅਸੀਂ ਆਪ ਜ਼ਿੰਮੇਵਾਰ ਹੁੰਦੇ ਹਾਂ।
ਸਿੱਖੀ ਸਾਡੀ ਸਿੱਖਿਆ ਦਿੰਦੀ ਹੈ ਕਿ ਜੀਵਨ ਵਿੱਚ ਜੋ ਵੀ ਮਿਲਦਾ ਹੈ ਉਹ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਇਸ ਕਰਕੇ ਜਦ ਵੀ ਤੁਸੀਂ ਗੁਰਬਾਣੀ ਜਪੋ ਜਾਂ ਆਪਣੇ ਦਿਨ ਚੜ੍ਹਦੇ ਕਿਸੇ ਕੰਮ 'ਚ ਕਾਮਯਾਬੀ ਮਿਲੇ, ਹਮੇਸ਼ਾ ਇਹ ਕਹੋ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ। ਜੇ ਅਸੀਂ ਹਰ ਪਲ ਗੁਰੂ ਦਾ ਧੰਨਵਾਦ ਕਰੀਏ, ਗੁਰੂ ਸਾਹਿਬ ਕਦੇ ਆਪਣੇ ਦਰ ਤੋਂ ਖਾਲੀ ਨਹੀਂ ਮੋੜਦੇ। ਜਿਸ ਕਰਕੇ ਇਹੀ ਕਹਿੰਦੇ ਆ ਕਿ ਹਮੇਸ਼ਾ ਗੁਰੂ ਦਾ ਸ਼ੁਕਰਾਨਾ ਕਰੋ। ਗੁਰੂ ਦਾ ਸ਼ੁਕਰਾਨਾ ਕਰਨਾ ਸਭ ਤੋਂ ਵੱਡਾ ਕੰਮ ਹੈ। ਜਿੱਥੇ ਸ਼ੁਕਰਾਨਾ ਹੁੰਦਾ, ਉੱਥੇ ਗੁਰੂ ਦੀ ਕਿਰਪਾ ਦੇ ਦਰਵਾਜ਼ੇ ਆਪਣੇ ਆਪ ਖੁੱਲ੍ਹ ਜਾਂਦੇ ਹਨ। ਧੰਨ ਧੰਨ ਸਤਿਗੁਰੂ ਨਾਨਕ ਦੇਵ ਜੀ, ਤੁਸੀਂ ਸਾਨੂੰ ਇਹ ਸਰੀਰ ਦਿੱਤਾ, ਸੁਚੱਜਾ ਜੀਵਨ ਦਿੱਤਾ, ਤੰਦਰੁਸਤੀ ਦਿੱਤੀ, ਰੋਜੀ ਰੋਟੀ ਦਿੱਤੀ, ਪਿਆਰ ਕਰਨ ਵਾਲਾ ਪਰਿਵਾਰ ਦਿੱਤਾ। ਹਰੇਕ ਸਾਹ ਲਈ, ਹਰੇਕ ਪਲ ਲਈ ਜੋ ਤੁਸੀਂ ਬਖਸ਼ਿਆ, ਅਸੀਂ ਸਦਾ ਤੁਹਾਡਾ ਸ਼ੁਕਰਾਨਾ ਕਰਦੇ ਹਾਂ। ਤੁਸੀਂ ਆਪਣੇ ਚਰਨਾਂ ਵਿੱਚ ਨਿਵਾਸ ਦਿਓ, ਮਨ ਵਿੱਚ ਨਾਮ ਵਸਾਓ ਤੇ ਸਾਨੂੰ ਆਪਣੇ ਭਾਣੇ ਵਿੱਚ ਰਜਾ ਵਿੱਚ ਰਹਿਣ ਦੀ ਮੱਤ ਬਖਸ਼ੋ। ਵਾਹਿਗੁਰੂ ਜੀ, ਤੁਸੀਂ ਹੀ ਕਰਤਾਰ ਹੋ, ਅਸੀਂ ਤਾਂ ਸਿਰਫ ਤੁਹਾਡੇ ਦਾਸ ਹਾਂ। ਸਦਾ ਤੁਹਾਡਾ ਧੰਨਵਾਦ ਹੈ। ਜੇ ਤੁਸੀਂ ਚਾਹੋ, ਮੈਂ ਤੁਹਾਡੇ ਲਈ ਗੁਰੂ ਦਾ ਸ਼ੁਕਰਾਨਾ ਕਰਨ ਵਾਲਾ ਇੱਕ ਪੂਰਾ। ਕਈ ਵਾਰ ਅਸੀਂ ਦਿਨ ਰਾਤ ਬਾਣੀ ਜਪਦੇ ਹਾਂ, ਅਰਦਾਸ ਕਰਦੇ ਹਾਂ, ਪਰ ਉਹਨਾਂ ਕਿਰਪਾਵਾਂ ਦੀ ਗਿਣਤੀ ਨਹੀਂ ਕਰਦੇ ਜੋ ਰੋਜ਼ ਸਾਡੀ ਜ਼ਿੰਦਗੀ 'ਚ ਵਾਹਿਗੁਰੂ ਨੇ ਬੇਹਿਸਾਬ ਕੀਤੀਆਂ। ਅਸੀਂ ਮੰਗਦੇ ਰਹਿੰਦੇ ਹਾਂ, ਲੈਣ ਵਾਲੀ ਹਥੇਲੀ ਖੁੱਲ੍ਹੀ ਰਹਿੰਦੀ ਹੈ, ਪਰ ਧੰਨਵਾਦ ਸ਼ੁਕਰਾਨਾ ਭੁੱਲ ਜਾਂਦੇ ਹਾਂ। ਸਾਡਾ ਸਾਹ ਲੈਣਾ ਵੀ ਗੁਰੂ ਦੀ ਰਜ਼ਾ ਹੈ। ਸਾਡਾ ਸੁਖੀ ਪਰਿਵਾਰ, ਸਾਡਾ ਸਿਹਤਮੰਦ ਸਰੀਰ, ਸਾਡਾ ਘਰ, ਰੋਜੀ ਰੋਟੀ, ਇਹ ਸਾਰਾ ਕੁਝ ਉਹਨਾਂ ਦੀ ਮਿਹਰ ਨਾਲ ਹੀ ਤਾਂ ਹੈ। ਮੈਂ ਅਕਸਰ ਕਹਿੰਦੀ ਹਾਂ, ਜਦੋਂ ਤੁਸੀਂ ਗੁਰਬਾਣੀ ਜਪਦੇ ਹੋ, ਪਾਠ ਕਰਦੇ ਹੋ, ਜੋ ਚਾਹੇ japji sahib, sukhmani sahib, ਭਾਵੇਂ ਕੋਈ ਹੋਰ ਪਾਠ, ਉਸ ਤੋਂ ਬਾਅਦ ਇੱਕ ਪਲ ਰੁਕ ਕੇ ਗੁਰੂ ਸਾਹਿਬ ਜੀ ਦਾ ਧੰਨਵਾਦ ਜ਼ਰੂਰ ਕਰਿਆ ਕਰੋ। ਇੱਕ ਜਿਹੜੀ ਮੈਂ ਤੁਹਾਨੂੰ ਅੱਜ ਤੁਕ ਦੱਸੀ ਹੈ, ਉਹ ਤੁਕ ਵੀ ਜ਼ਰੂਰ ਪੜ੍ਹਨੀ ਆ। ਉਹ ਤੁਹਾਡੇ ਤੇ ਤੁਹਾਡੇ ਉੱਪਰ, ਤੁਹਾਡੇ ਮਨ ਉੱਤੇ, ਤੁਹਾਡੇ ਘਰ ਉੱਤੇ ਇੱਕ ਲੌਕ ਲੱਗ ਜਾਵੇਗਾ, ਜਿਸ ਦੇ ਨਾਲ ਤੁਹਾਡੇ ਤੇ ਪੋਜ਼ੀਟਿਵ ਐਨਰਜੀ ਬਣੀ ਰਹੇਗੀ ਤੇ ਗੁਰੂ ਦਾ ਮਿਹਰਾਂ ਭਰਿਆ ਹੱਥ ਤੁਹਾਡੇ ਤੇ ਤੁਹਾਡੇ ਘਰ ਤੇ ਬਣਿਆ ਰਹੇਗਾ। ਆਪਾਂ ਕਿਵੇਂ ਭੁੱਲ ਸਕਦੇ ਹਾਂ? ਜਦ ਤੱਕ ਉਹਨਾਂ ਦੀ ਮਿਹਰ ਨਹੀਂ, ਅਸੀਂ ਕੋਈ ਵੀ ਪਾਸਾ ਨਹੀਂ ਕਰ ਸਕਦੇ। ਸਾਡਾ ਮੂੰਹ ਗੁਰਬਾਣੀ ਵੱਲ ਮੁੜਨਾ ਵੀ ਉਹਨਾਂ ਦੀ ਕਿਰਪਾ ਨਾਲ, ਸਾਡੇ ਮਨ ਵਿੱਚ ਨਾਮ ਜਪਣ ਦੀ ਲਗਨ ਵੀ ਉਹਨਾਂ ਦੇ ਹੁਕਮ ਨਾਲ ਹੈ। ਜੇਕਰ ਅੱਜ ਅਸੀਂ ਇਹ ਜਿਹੜੀ ਮੇਰੀ ਪਾਈ ਹੋਈ ਵੀਡੀਓ ਜਿਹੜੀ ਮੈਂ ਅੱਜ ਬਣਾਉਣ ਡਈ ਹਾਂ, ਇਹ ਜੇਕਰ ਤੁਸੀਂ ਸੁਣ ਰਹੇ ਹੋ ਨਾ, ਇਹ ਵੀ ਉਹਨਾਂ ਦੀ ਹੀ ਕਿਰਪਾ ਦੇ ਨਾਲ ਤੁਸੀਂ ਸੁਣਨ ਲੱਗੇ ਹੋ।
ਕਿਉਂਕਿ ਜੋ ਮੈਂ ਥੰਬਨੇਲ ਦੇ ਵਿੱਚ ਲਿਖਿਆ ਉਹ ਤੁਹਾਨੂੰ ਚੰਗਾ ਲੱਗਾ, ਗੁਰਬਾਣੀ ਦੇ ਰਿਲੇਟਡ ਲਿਖਿਆ ਤੇ ਤੁਸੀਂ ਸੁਣਨਾ ਸ਼ੁਰੂ ਕੀਤਾ ਇਸ ਵੀਡੀਓ ਨੂੰ। ਇਹ ਵੀ ਗੁਰਬਾਣੀ ਗੁਰੂ ਦੇ ਹੁਕਮ ਦੇ ਅਨੁਸਾਰ ਹੀ ਹੈ। ਇਹ ਸਭ ਕੁਝ ਗੁਰੂ ਦੇ ਹੁਕਮ ਦੇ ਨਾਲ ਹੀ ਚੱਲਦਾ ਹੈ। ਬਚਪਨ ਵਿੱਚ ਮੈਨੂੰ ਯਾਦ ਹੈ ਕਿ ਮੇਰੇ ਦਾਦਾ ਜੀ ਹਰ ਵੇਲੇ ਇੱਕ ਗੱਲ ਕਿਹਾ ਕਰਦੇ ਸਨ, ਜਿਸ ਵੇਲੇ ਤੇਰੇ ਦਿਲ ਵਿੱਚ ਸ਼ੁਕਰਾਨਾ ਆ ਗਿਆ ਨਾ, ਸਮਝ ਲੈ ਰੱਬ ਤੇਰੀਆਂ ਦੁਆਵਾਂ ਕਬੂਲ ਕਰ ਚੁੱਕਾ। ਉਹ ਕਹਿੰਦੇ ਮੰਗਣ ਵਾਲੇ ਤਾਂ ਲੱਖਾਂ ਨੇ, ਪਰ ਧੰਨਵਾਦ ਕਰਨ ਵਾਲੇ ਸਾਡੇ ਵੱਡੀ ਕਿਸਮਤ ਵਾਲੇ ਹੁੰਦੇ ਹਨ। ਵਾਹਿਗੁਰੂ ਜੀ ਤੁਹਾਡਾ ਲੱਖ ਲੱਖ ਸ਼ੁਕਰਾਨਾ, ਤੁਸੀਂ ਸਾਨੂੰ ਬੇਨਤੀ ਕਰਨ ਦੀ, ਜਪ ਕਰਨ ਦੀ ਸਮਰੱਥਾ ਦਿੱਤੀ। ਸਾਡਾ ਚੁੱਕਿਆ ਹੋਇਆ ਹਰ ਇੱਕ ਕਦਮ ਤੁਹਾਡੀ ਮਿਹਰ ਨਾਲ ਭਰਿਆ ਹੋਇਆ, ਸਾਨੂੰ ਆਪਣੇ ਚਰਨੀ ਲਾਇਆ, ਇਹੋ ਸਭ ਤੋਂ ਵੱਡੀ ਦਾਤ ਹੈ। ਜਿਹੜੇ ਵੀ ਕਦਮ ਉਠਾਈਏ ਉਹ ਤੁਹਾਡੀ ਰਜ਼ਾ ਵਿੱਚ ਹੋਣ, ਸਾਨੂੰ ਮਾਣ ਹੰਕਾਰ ਤੋਂ ਬਚਾਈ ਰੱਖਿਓ। ਸਦਾ ਤੇਰਾ ਨਾਮ ਦਿਲ ਵਿੱਚ ਵਸਦਾ ਰਹੇ, ਤੇਰੇ ਦਿੱਤੇ ਇੱਕ ਇੱਕ ਦਿਨ ਦਾ, ਇੱਕ ਇੱਕ ਸਾਹ ਦਾ, ਇੱਕ ਇੱਕ ਕਦਮ ਦਾ ਵਾਹਿਗੁਰੂ ਜੀ ਧੰਨਵਾਦ, ਧੰਨਵਾਦ, ਧੰਨਵਾਦ। ਕਈ ਵਾਰ ਲੋਕ ਕਹਿੰਦੇ ਕਿ ਅਸੀਂ ਪਾਠ ਕਰਦੇ ਹਾਂ, ਪਰ ਫਿਰ ਵੀ ਸਾਡੀਆਂ ਅਰਦਾਸਾਂ ਕਿਉਂ ਨਹੀਂ ਸੁਣੀਆਂ ਜਾਂਦੀਆਂ? ਪਰ ਕੀ ਅਸੀਂ ਸੋਚਦੇ ਹਾਂ ਅਸੀਂ ਉਸ ਮਿਹਰ ਲਈ ਕਿੰਨੀ ਵਾਰ ਧੰਨਵਾਦ ਕੀਤਾ ਜਿਹੜੀ ਮਿਹਰ ਪਹਿਲਾਂ ਹੋ ਰਹੀ ਹੈ? ਸਾਡਾ ਜਿਉਣਾ, ਸਾਡਾ ਰੋਜ਼ ਦੀ ਰੋਟੀ ਖਾਣਾ, ਸਾਡਾ ਮਨ ਸ਼ਾਂਤ ਰਹਿਣਾ, ਇਹ ਸਭ ਉਹਨਾਂ ਦੀ ਨਜ਼ਰ ਕਰਮ ਨਾਲ ਨੇ। ਇਸ ਲਈ ਹਮੇਸ਼ਾ ਕਹਿੰਦੀ ਹਾਂ ਕਿ ਗੁਰੂ ਤੇ ਪਾਠ ਕਰਨ ਦੇ ਨਾਲ ਨਾਲ ਭਰੋਸਾ, ਵਿਸ਼ਵਾਸ ਤੇ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਇਹ ਤਿੰਨ ਚੀਜ਼ਾਂ ਜ਼ਿੰਦਗੀ ਦੇ ਵਿੱਚ ਜ਼ਰੂਰ ਅਪਣਾਓ। ਇੱਕ ਜਿਹੜੀ ਅੱਜ ਮੈਂ ਤੁਹਾਨੂੰ ਪੰਕਤੀ ਦੱਸੀ ਆ, ਉਹ ਵੀ ਪਾਠ ਲੋਕ ਦੇ ਵਜੋਂ ਤੁਸੀਂ ਜਦੋਂ ਵੀ ਕੋਈ ਪਾਠ ਕਰੋ ਉਦੋਂ ਕਰਨੀ ਹੈ। ਉਸ ਤੋਂ ਉਪਰੰਤ ਬਾਅਦ ਤੁਸੀਂ ਅਰਦਾਸ ਦੇ ਵਿੱਚ ਗੁਰੂ ਅੱਗੇ ਵਿਸ਼ਵਾਸ ਗੁਰੂ ਤੇ ਰੱਖਣਾ ਤੇ ਸ਼ੁਕਰਾਨਾ ਕਰਨਾ। ਇਹ ਤਿੰਨੋਂ ਚੀਜ਼ਾਂ ਜੇਕਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਈਆਂ ਨਾ, ਤਾਂ ਤੁਹਾਡੇ ਤੇ, ਤੁਹਾਡੇ ਪਰਿਵਾਰ ਤੇ, ਤੁਹਾਡੇ ਘਰ ਦੇ ਵਿੱਚ ਕੋਈ ਨੈਗੇਟਿਵਿਟੀ ਕਦੇ ਵੀ ਦਾਖਲ ਨਹੀਂ ਹੋ ਸਕਦੀ। ਚਾਹੇ ਰੋਟੀ ਖਾਈਏ, ਚਾਹੇ
ਵਾਹਿਗੁਰੂ।